ਵੱਲੋਂ ਉਹਨਾਂ ਦੀਆਂ ਮੰਗਾਂ ਤੇ ਹਾਲੇ ਤੱਕ ਕੋਈ ਵੀ ਵਿਚਾਰ ਨਹੀਂ ਕੀਤਾ ਗਿਆ ਹੈ, ਜਿਸ ਦੇ ਕਾਰਨ ਜਿਹੜਾ ਹੈ ਕਿਸਾਨ ਜਥੇਬੰਦੀਆਂ ਨੇ ਤੀਹ ਦਸੰਬਰ ਨੂੰ ਬੰਦ ਦਾ ਸੱਦਾ ਦਿੱਤਾ ਹੈ। shiromani akali dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਵੀ ਖਨੌਰੀ ਬਾਰਡਰ ਤੇ ਡੱਲੇਵਾਲ ਦਾ ਹਾਲਚਾਲ ਜਾਣਨ ਦੇ ਲਈ ਪਹੁੰਚੇ। ਇਸ ਤੋਂ ਬਾਅਦ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਵੀ ਸੰਬੋਧਿਤ ਕੀਤਾ।
ਪਰਸੋਂ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਇਹ ਫੈਸਲਾ ਲਿਆ ਸੀ ਕਿ ਆਪਾਂ ਸਾਰੇ ਜਥੇਬੰਦੀਆਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਹਮਾਇਤ ਕਰਨ ਲਈ, ਉਹਨਾਂ ਦੀ ਚੜ੍ਹਦੀ ਕਲਾ ਲਈ, ਉਹਨਾਂ ਦੇ ਸੰਘਰਸ਼ ਦੀ ਕਾਮਯਾਬੀ ਲਈ ਆਪਾਂ ਸਾਰੇ ਸ਼ਮੂਲੀਅਤ ਕਰੀਏ। ਸੋ ਇਸ ਵਾਸਤੇ ਅਸੀਂ ਅੱਜ ਡੱਲੇਵਾਲ ਸਾਹਿਬ ਦੇ ਸੰਘਰਸ਼ ਦੇ ਵਿੱਚ ਸ਼ਮੂਲੀਅਤ ਕਰਨ ਵਾਸਤੇ ਆਏ ਹਾਂ। ਨਾਲ ਹੀ ਅਸੀਂ ਕੇਂਦਰ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਮਾਂ ਰਹਿੰਦਿਆਂ ਕਿਸਾਨਾਂ ਦੀਆਂ ਮੰਗਾਂ, ਡੱਲੇਵਾਲ ਸਾਹਿਬ ਦਾ ਜੋ ਪ੍ਰੋਗਰਾਮ ਹੈ ਕੋਈ ਘਰ ਦਾ ਨਹੀਂ, ਕੋਈ ਨਿੱਜੀ ਨਹੀਂ, ਸਮੁੱਚੇ ਕਿਸਾਨਾਂ ਪ੍ਰਤੀ ਉਹਨਾਂ ਨੇ ਜੋ ਸੰਘਰਸ਼ ਵਿੱਢਿਆ, ਇਸ ਨੂੰ ਮੰਨਣ ਵਾਸਤੇ ਕੇਂਦਰ ਸਰਕਾਰ ਪਹਿਲ ਕਦਮੀ ਕਰੇ। ਜੇ ਇੱਥੇ ਡੱਲੇਵਾਲ ਸਾਹਿਬ ਨੂੰ ਸਰੀਰਕ ਤੌਰ ਤੇ ਕੋਈ ਨੁਕਸਾਨ ਹੁੰਦਾ ਹੈ, ਉਸ ਦੇ ਹਾਲਾਤ ਬੇਕਾਬੂ ਹੁੰਦੇ ਨੇ, ਤੇ ਫਿਰ ਇਸ ਦੀ ਜ਼ਿੰਮੇਵਾਰ ਕੇਂਦਰ ਸਰਕਾਰ ਹੋਵੇਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਦੂਜੀ ਵਾਰੀ ਆਏ ਹਾਂ ਡੱਲੇਵਾਲ ਸਾਹਿਬ ਦੀ ਸਿਹਤ ਦਾ ਪਤਾ ਕਰਨ ਤੇ ਕਿਵੇਂ ਮੋਰਚਾ ਚੱਲ ਰਿਹਾ ਹੈਗਾ। ਸਾਨੂੰ ਬੜਾ ਅਫਸੋਸ ਹੈ ਕਿ ਸੈਂਟਰ ਕੋਈ ਵੀ ਕਦਮ ਅਗਾਂਹ ਨੂੰ ਨਹੀਂ ਚੱਕ ਰਹੀ ਜਿਹਦੇ ਨਾਲ ਅਸੀਂ ਡੱਲੇਵਾਲ ਸਾਹਿਬ ਨੂੰ ਬਚਾ ਸਕੀਏ। ਉਹਨਾਂ ਦੇ ਜਿਹੜੇ ਗੁਰਦੇ ਹੈ, ਜਿਗਰ ਹੈ, ਫੇਫੜੇ ਹੈ, ਉਹਨਾਂ ਦਾ ਬਹੁਤ ਨੁਕਸਾਨ ਹੋ ਚੁੱਕਿਆ ਹੈ। ਤੇ ਫਿਰ ਉਸ ਤੋਂ ਬਾਅਦ ਫੈਸਲਾ ਸੈਂਟਰ ਨੇ ਜੇ ਕਰਨਾ ਹੈ, ਉਹਦਾ ਫਾਇਦਾ ਨਹੀਂ ਰਹੂਗਾ। ਉਹ ਫਿਰ ਜਬਰਨ ਸੈਂਟਰ ਨੂੰ ਕਰਨਾ ਪਊਗਾ। ਜੇ ਡੱਲੇਵਾਲ ਸਾਹਿਬ ਦੀ ਸਿਹਤ ਖਰਾਬ ਹੋ ਕੇ ਜ਼ਿਆਦਾ ਖਰਾਬ ਹਾਲਾਤ ਹੋ ਜਾਣ। ਸੋ ਮੈਂ ਬੇਨਤੀ ਕਰਦਾ ਕਿ ਸੁਪਰੀਮ ਕੋਰਟ ਜਿਸ ਨੇ ਨੋਟਿਸ ਲਿਆ ਹੋਇਆ ਹੈ, ਉਹ ਸਿਰਫ ਪੰਜਾਬ ਸਰਕਾਰ ਨੂੰ ਨਾ ਕਹਿਣ ਕਿ ਇਹ ਮਸਲਾ ਹੱਲ ਕਰਨ, ਕਿਉਂ ਕਰਕੇ ਪੰਜਾਬ ਸਰਕਾਰ ਦੇ ਕੋਲੇ ਕੋਈ ਬਲ ਨਹੀਂ ਹੈ ਕਿ ਐਡਾ ਵੱਡਾ ਮਸਲਾ ਕਿਸਾਨਾਂ ਦਾ ਹੱਲ ਕਰਨ। ਤੇ ਸੁਪਰੀਮ ਕੋਰਟ ਨੂੰ ਮੈਂ ਸਿਫਾਰਿਸ਼ ਕਰਦਾ ਕਿ ਸੁਪਰੀਮ ਕੋਰਟ ਜਦੋਂ ਵੀ ਬਾਹਰ ਦੀ ਵਾਕਫੀਅਤ ਲੈਣਾ ਚਾਹੁੰਦੀ ਹੈ, ਤੇ ਉਹ ਅਦਾਲਤ ਦਾ ਦੋਸਤ ਬਣਾਉਂਦੀ ਹੈ, ਜਿਹੜਾ ਸੁਪਰੀਮ ਕੋਰਟ ਵੱਲੋਂ ਆ ਕੇ ਡੱਲੇਵਾਲ ਸਾਹਿਬ ਨੂੰ ਤੇ ਇਹਨਾਂ ਦੀ ਜਥੇਬੰਦੀ ਨੂੰ ਪੁੱਛ ਸਕਦਾ ਹੈ ਕਿ ਹਾਲਾਤ ਕੀ ਹੈ। ਸੋ ਸੁਪਰੀਮ ਕੋਰਟ ਬਹੁਤ ਸਿਆਣੀ ਹੈ, ਤਾਂ ਜਿੰਨਾ ਚਿਰ ਸੈਂਟਰ ਨੂੰ ਆਰਡਰ ਨਹੀਂ ਕਰੂਗੀ।